मोदी जी, इस जन्म में तो आप हमको नहीं हरा सकते। मैं नरेंद्र मोदी जी को कहना चाहता हूं, मोदी जी, इस जन्म में तो आप हमको नहीं हरा सकते दिल्ली के अंदर आम आदमी पार्टी को। आपको दूसरा जन्म लेना पड़ेगा, इस जन्म में तो नहीं हरा सकते आप आम आदमी पार्टी को दिल्ली में। अगर आप रोकने की कोशिश करोगे और फिर सोचोगे मैं दिल्ली जीत लूं, इस जन्म में तो नहीं जीत पाओगे मोदी जी।
ਨੀਰਜ ਕੁਮਾਰ ਜੀ, ਪਹਿਲਾਂ ਤਾਂ ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਤੁਸੀਂ ਸਾਬਕਾ ਵਾਈਸ ਪ੍ਰਧਾਨ ਹੋ ਭਾਰਤੀ ਜਨਤਾ ਪਾਰਟੀ ਮੰਡਲ ਬਰੀਵਾਲਾ ਦੇ। ਜਿਹੜੀ ਦਿੱਲੀ ਦੇ ਵਿੱਚ ਇੰਨਾ ਵੱਡਾ ਬਹੁਮਤ ਮਿਲਿਆ, ਇਹਨੂੰ ਕੀ ਕਾਰਨ ਤੇ ਕੀ ਕਹਿਣਾ ਚਾਹੁੰਦੇ ਹੋ? ਕੀ ਕੀ ਉਹ ਸਮਝਦੇ?
ਇਹ ਜੀ ਭਾਜਪਾ ਦੀਆਂ ਜਿਹੜੀਆਂ ਮੋਦੀ ਸਰਕਾਰ ਦੀਆਂ ਨੀਤੀਆਂ ਹੈ, ਉਹਦੇ ਤੇ ਦਿੱਲੀ ਵਾਸੀਆਂ ਨੇ ਵਿਸ਼ਵਾਸ ਕਰਕੇ ਮੋਹਰ ਲਾਈ ਹੈ। ਭਾਜਪਾ ਤੇ ਮੋਦੀ ਸਰਕਾਰ ਤੇ ਵਿਸ਼ਵਾਸ ਜਤਾਇਆ ਹੈ। ਕੇਜਰੀਵਾਲ ਦੇ ਜਿਹੜੇ ਘਪਲੇ ਹੈ, ਸ਼ਰਾਬ ਘਪਲਾ ਹੈ, ਝੂਠੇ ਜੁਮਲੇ ਹੈ, ਗੱਲ ਗੱਲ ਤੇ ਝੂਠ ਮਾਰਨਾ, ਲੋਕਾਂ ਨੂੰ ਗੁੰਮਰਾਹ ਕਰਨਾ, ਉਹਦੇ ਤੋਂ ਲੋਕ ਜਿਹੜੇ ਅੱਕ ਗਏ ਸੀ। 10 ਸਾਲਾਂ ਦੇ ਲੋਕਾਂ ਨੇ ਇਹਨੂੰ ਸੱਤਾ ਇਹਨੇ ਭੋਗੀ ਹੈ। 10 ਸਾਲਾਂ ਦੇ ਵਿੱਚ ਇਹਨੇ ਜਮਨਾ ਦਾ ਕੋਈ ਇੱਕ ਪੈਸੇ ਦਾ ਕੰਮ ਨਹੀਂ ਕੀਤਾ। ਲੋਕਾਂ ਨੂੰ ਪਾਣੀ ਨਹੀਂ ਮਿਲਿਆ, ਲੋਕਾਂ ਨੂੰ ਬਿਜਲੀ ਨਹੀਂ ਮਿਲੀ। ਜੇ ਇਹਨੇ ਉੱਥੇ ਬੱਸਾਂ ਦੀ ਗੱਲ ਕਰਦਾ ਹੈ, ਕਿਸੇ ਬੱਸ ਦੇ ਵਿੱਚ ਮਾਰਸ਼ਲ ਨਹੀਂ ਕੋਈ। ਐਡੀ ਜਿੱਡੀ ਇਹ ਕੈਮਰਿਆਂ ਦੀ 15 ਲੱਖ ਦੀ ਗੱਲ ਕਰਦਾ ਹੈ, ਕੋਈ 15 ਲੱਖ ਦੇ ਕੈਮਰਿਆਂ ਦੇ ਡਾਟੇ, ਕੋਈ 15 ਲੱਖ ਦੇ ਕੈਮਰਿਆਂ ਦਾ ਰਿਕਾਰਡ ਨਹੀਂ ਦਿਖਾ ਸਕਿਆ। ਇਹ ਜਿਹੜਾ ਨਿਰਾ ਝੂਠ ਦਾ ਪਲੰਦਾ ਹੈ। ਲੋਕਾਂ ਨੇ ਇਹਦੇ ਤੇ 10 ਸਾਲਾਂ 'ਚ ਇਹਨੂੰ ਵੇਖ ਲਿਆ ਹੈ। ਦਿੱਲੀ ਦੇ ਨਾਲ ਨਾਲ ਹੁਣ ਇਹਦਾ ਹਿੰਦੁਸਤਾਨ 'ਚੋਂ ਬਿਸਤਰਾ ਗੋਲ ਹੋ ਰਿਹਾ ਹੈ। ਲੋਕਾਂ ਨੇ ਦਿੱਲੀ ਦੇ ਵਿੱਚ ਇਹਨੂੰ, ਇਹ ਕਿਸੇ ਟਾਈਮ ਤੇ ਭਾਜਪਾ ਨੂੰ ਸਕੂਟਰ ਵਾਲੀ ਪਾਰਟੀ ਕਹਿੰਦਾ ਹੁੰਦਾ ਸੀ, ਅੱਜ ਇਹਨੂੰ ਟੈਂਪੂ ਟਰੈਵਲ ਤੇ ਲੋਕਾਂ ਨੇ ਚੜ੍ਹਾਤਾ ਹੈ। ਉਹ ਜਿਹੜਾ ਅਸੀਂ ਤਾਂ ਇਹ ਜਾਣਦੇ ਆ ਵੀ ਦਿੱਲੀ ਦੀ ਜਨਤਾ ਨੇ ਫਿਰ ਵੀ ਦੇਰ ਆਏ ਦਰੁਸਤ ਆਏ। ਦਿੱਲੀ ਦੀ ਜਨਤਾ ਨੇ ਦਿੱਲੀ ਨੂੰ ਬਚਾ ਲਿਆ ਹੈ। ਡਬਲ ਇੰਜਨ ਸਰਕਾਰ ਬਣੀ ਹੈ।
ਜਿਵੇਂ ਤੁਸੀਂ ਹੁਣੇ ਹੁਣੇ ਜ਼ਿਕਰ ਕੀਤਾ ਹੈ ਵੀ ਜਿਹੜੀਆਂ ਦਿੱਲੀ ਤੋਂ ਬਾਹਰ ਸਟੇਟਾਂ ਹੈਗੀਆਂ, ਉਹਨਾਂ 'ਚ ਵੀ ਇਹ ਜਿਹੜੇ ਇਲੈਕਸ਼ਨਾਂ ਹੋਈਆਂ, ਇਹਨਾਂ ਦਾ ਬੁਰਾ ਪ੍ਰਭਾਵ ਪਵੇਗਾ, ਜਾਣੀ ਕਿ ਇਹ ਜਿਹੜੀ ਆਮ ਆਦਮੀ ਪਾਰਟੀ ਆ, ਇਹਦੇ ਪੈਰ ਨਹੀਂ ਲੱਗਣਗੇ ਕਿਸੇ ਸਟੇਟ 'ਚ ਵੀ। ਪੰਜਾਬ ਨੂੰ ਕਿਵੇਂ ਵੇਖਦੇ ਹੋ ਵੀ ਕਿੰਨੇ ਚਿਰ 'ਚ, ਕਿੰਨਾ ਸਮਾਂ ਲੱਗ ਜੂਗਾ ਇੱਧਰ ਇਹ ਜਿਹੜੀ ਆਮ ਪਾਰਟੀ ਆ, ਬਾਕੀ ਪਾਰਟੀਆਂ ਤਾਂ ਜਿਹੜੀਆਂ ਪਹਿਲਾਂ ਹੀ ਜ਼ੀਰੋ ਲੈਵਲ ਤੇ ਜਾ ਚੁੱਕੀਆਂ?
ਨਹੀਂ, ਕਾਂਗਰਸ ਦਾ ਤਾਂ ਆਪਾਂ ਹੁਣ ਪਾਰਟੀ ਗਿਣ ਹੀ ਨਹੀਂ ਸਕਦੇ ਨਾ ਜੀ, ਜਿੰਨਾ ਪਿਛਲੇ ਸਾਲ ਵੀ ਜ਼ੀਰੋ ਕਾਂਗਰਸ ਦਾ, ਨੁਕਸਾਨ ਹੀ ਕੋਈ ਨਹੀਂ ਹੋਇਆ ਜੀ। ਉਹ ਤਾਂ ਆਪਦੀ ਪੋਜੀਸ਼ਨ ਬਰਕਰਾਰ ਰੱਖੀ ਬੈਠੀ ਹੈ ਜੀ। ਪਿਛਲੇ ਸਾਲ ਵੀ ਜ਼ੀਰੋ ਸੀ, ਐਤਕੀ ਵੀ ਜ਼ੀਰੋ।
ਤਾਂ ਜੀ ਨਾਂ ਹੀ ਆ ਕਾਂਗਰਸ, ਜਾਣੀ ਖਾਲੀ ਡੱਬਾ ਕਾਂਗਰਸ।
ਹਾਂ, ਖਾਲੀ ਡੱਬਾ ਜੀ। ਪੰਜਾਬ ਦੇ ਵਿੱਚ ਤਾਂ ਕੋਈ ਲੰਮਾ ਸਮਾਂ ਨਹੀਂ ਜੀ, ਪੰਜਾਬ ਤਾਂ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਪਤਾ ਲੱਗ ਜਾਣਾ। ਜਿਹੜੇ ਦਿੱਲੀ ਵਾਲੇ ਚੋਰ ਵਿਹਲੇ ਹੋ ਕੇ ਉਹਨਾਂ ਨੇ ਆ ਕੇ ਪੰਜਾਬ 'ਚ ਆ ਕੇ ਡੇਰੇ ਲਾਉਣੇ ਆ ਜੀ। ਉੱਥੋਂ ਦਾ ਸੱਤਾ ਇਹਨਾਂ ਤੋਂ ਜਾਂਦੀ ਰਹੀ ਜੀ। ਇਹਨਾਂ ਸੱਤਾ ਦਾ ਸੁੱਖ ਭੋਗਤ ਇਹਨਾਂ ਨੂੰ ਲਾਲਚ ਪੈ ਗਿਆ ਜੀ, ਸਵਾਦ ਪੈ ਗਿਆ। ਉਹ ਸਵਾਦ ਦੇ ਮਾਰੇ ਹੁਣ ਪੰਜਾਬ 'ਚ ਆ ਕੇ ਡੇਰੇ ਲਾਉਣਗੇ ਜੀ ਤੇ ਪੰਜਾਬ ਤੇ ਜਿਹੜਾ ਬੋਝ ਹੈ ਹੋਰ ਵੱਧ ਜਾਣਾ ਜੀ। ਪਹਿਲਾਂ ਹੀ ਪੰਜਾਬ ਤੇ ਬੋਝ ਬਹੁਤ ਹੈ ਜੀ। ਸਾਰਾ ਜਿਹੜਾ ਪੈਸਾ ਪੰਜਾਬ ਦਾ ਹੀ ਦਿੱਲੀ ਲੱਗਿਆ ਜੀ, ਪੰਜਾਬ ਦਾ ਪੈਸਾ ਹੀ ਗੁਜਰਾਤ ਲੱਗਿਆ ਸੀ, ਪੰਜਾਬ ਦਾ ਹੀ ਹਰਿਆਣੇ 'ਚ ਲੱਗਿਆ ਜੀ। ਪੰਜਾਬ ਤੇ ਬੋਝ ਹੋਰ ਪੈ ਜਾਣਾ। ਪੰਜਾਬ ਦੀ ਜਨਤਾ ਵੀ ਅੱਕੀ ਪਈ ਹੈ ਜੀ। ਇਹ ਦਿੱਲੀ ਨਾਲੋਂ ਮਾੜਾ ਹਾਲ ਪੰਜਾਬ ਦੀ ਜਨਤਾ ਨੇ 27 ਚ ਇਹਨਾਂ ਦਾ ਪੰਜਾਬ 'ਚ ਕਰਨਾ ਹੈ।
ਅੱਛਾ, ਇੱਕ ਇਹ ਵੀ ਦੇਖਣ ਨੂੰ ਮਿਲਿਆ ਨੀਰ ਜੀ ਵੀ ਜਿਹੜੇ ਛੋਟੇ ਮੋਟੇ ਹੈਗੇ ਆ ਨਾ, ਜਿਵੇਂ ਕਹਿ ਦਈਏ ਵੀ ਘੜੰਮ ਚੌਧਰੀ, ਜਿਨ੍ਹਾਂ ਨੂੰ ਪਿੰਡ 'ਚ ਤਾਂ ਕੋਈ ਸਰਪੰਚ ਪੰਚ ਦੀ ਵੋਟ ਨਹੀਂ ਹਾਸਲ ਹੋਈ, ਤੇ ਸਾਰਾ ਦਿਨ ਪੁਲਿਸ ਦੀ ਮਦਦ ਨਾਲ ਥਾਣਿਆਂ 'ਚ ਚਾਹ ਪੀ ਲਾ, ਪਾਣੀ ਪੀ ਲਾ, ਤੇ ਆਮ ਪਬਲਿਕ ਨੂੰ ਵੀ ਇਹ ਤੰਗ ਕਰ ਰਹੇ ਆ ਜਿਹੜੀ ਆਮ ਆਦਮੀ ਪਾਰਟੀ ਵਾਲੇ ਆ। ਇਸ ਕੰਮ ਨਾਲ ਕੋਈ ਪਾਰਟੀ ਜਿਹੜੀ ਆ ਉਹਨੂੰ ਅਸਰ ਪਊਗਾ ਵੀ?
ਇਹ ਪੂਰਾ ਪਊਗਾ ਜੀ। ਕੋਈ ਨਵੀਆਂ ਨੀਤੀਆਂ ਹੀ ਨਹੀਂ ਸਤਨਾਮ ਜੀ ਇਹਨਾਂ ਤੋਂ ਬਣੀਆਂ। ਕੋਈ ਪੰਜਾਬ ਦੇ ਵਿੱਚ ਨਵੀਂ ਨੀਤੀ ਨਹੀਂ ਲੈ ਕੇ ਆਏ। ਜੋ ਸਾਡੀਆਂ ਅਕਾਲੀ ਭਾਜਪਾ ਸਰਕਾਰ ਦੀਆਂ ਨੀਤੀਆਂ ਹੈ, ਉਹ ਵੀ ਇਹ ਬੰਦ ਕਰੀ ਬੈਠੇ ਆ ਜੀ। ਇਹ ਕਣਕ ਬੰਦ ਕਰਤੀ ਜੀ ਇਹਨਾਂ ਨੇ, ਜੋ 97 ਲੈ ਕੇ ਬਾਦਲ ਸਾਹਿਬ ਕਣਕ ਦਾਲ ਦੇ ਰਹੇ ਸੀ, ਜੋ ਬਿਜਲੀ ਬਾਦਲ ਸਾਹਿਬ ਫ੍ਰੀ ਦੇ ਰਹੇ ਸੀ। ਇਹ ਜੇ ਕੈਪਟਨ ਸਰਕਾਰ ਲੇਡੀਜ਼ ਨੂੰ ਬੱਸ ਸਰਵਿਸ ਫ੍ਰੀ ਕਰਕੇ ਗਿਆ, ਇਹਨੇ ਨਵਾਂ ਕੀ ਆਪਦੇ ਕੋਲੋਂ ਕੀਤਾ ਜੀ? ਇਹਨੇ ਤਾਂ ਨਵਾਂ ਲੋਕਾਂ ਨੂੰ ਡਰਾਮੇ ਤੇ ਜੁਮਲੇ ਹੀ ਦਿਖਾਏ ਆ ਜੀ। ਇਹ ਤਾਂ ਨੌਟੰਕੀ ਹੈ ਜੀ ਇੱਕ, ਇਹ ਕਦੇ ਕਿਤੇ ਲਾ ਲੈਂਦਾ, ਕਦੇ ਕਿਤੇ ਲਾ ਲੈਂਦਾ, ਰਿਮੋਟ ਤਾਂ ਦਿੱਲੀ ਪਿਆ ਜੀ।
ਇਹ ਵੀ ਦੇਖਣ 'ਚ ਆਇਆ ਸੀ, ਪਬਲਿਕ ਤੋਂ ਅਕਸਰ ਸਾਡੇ ਕੋਲੇ ਗੱਲਾਂ ਆਉਂਦੀਆਂ ਰਹਿੰਦੀਆਂ ਵੀ ਘਰ ਘਰ ਜਾ ਕੇ ਰਾਸ਼ਨ ਦੇਣ ਵਾਲੀਆਂ ਜਿਹੜੀਆਂ ਉਹ ਸਾਰੀਆਂ ਸਕੀਮਾਂ ਫੇਲ ਹੋਣ ਕਰਕੇ ਕੀ ਗਰੀਬ ਜਨਤਾ ਸਾਥ ਦੇਊ ਇਹਨਾਂ ਦਾ?
ਇਹ ਤਾਂ ਸਾਰੇ ਇਸ਼ਤਿਹਾਰ ਹੀ ਇਸ਼ਤਿਹਾਰ ਸੀ ਜੀ। ਜਿੰਨੇ ਦੀ ਤਾਂ ਕਣਕ ਹੀ ਉਦੋਂ ਜ਼ਿਆਦਾ ਪੈਸੇ, ਉਦੋਂ ਕਣਕ ਦੇਣ ਨਾਲੋਂ ਜ਼ਿਆਦਾ ਤਾਂ ਇਹ ਐਡ ਤੇ ਪੈਸੇ ਲਾਤੇ ਜੀ। ਜਾਂ ਤਾਂ ਐਡ ਹੋਊਗੀ ਤੇ ਜਾਂ ਵਿਕਾਸ ਹੋਊਗਾ ਜੀ। ਇਹ ਤਾਂ ਐਡ ਹੀਰੋ ਬਣ ਕੇ ਰਹਿ ਗਿਆ ਜੀ। ਇਹ ਤਾਂ ਪੰਜਾਬ ਦੇ ਇੱਕ ਬੋਰਡਾਂ ਦੇ ਉੱਤੇ ਫੋਟੋ ਲਵਾਈ ਹੈ, ਕੋਈ ਪੰਜਾਬ ਦਾ ਬੋਰਡਾਂ ਤੇ ਵਿਕਾਸ ਹੋਇਆ, ਫਲੈਕਸ ਤੇ ਵਿਕਾਸ ਹੋਇਆ, ਪੰਜਾਬ ਦਾ ਗਰਾਊਂਡ ਪੱਧਰ ਤੇ ਕੰਮ ਨਹੀਂ ਹੋਇਆ।
ਫਿਰ ਪੰਜਾਬ 'ਚ ਕੀ ਸੰਭਾਵਨਾ ਆਉਣ ਵਾਲੇ ਸਮੇਂ 'ਚ?
ਆਉਣ 27 ਸਰਕਾਰ ਬਣਾਵਾਂਗੇ ਜੀ ਅਸੀਂ। ਇਹ ਦਿੱਲੀ ਦੀ ਜਨਤਾ ਦਿੱਲੀ 'ਚੋਂ ਮੁੱਢ ਵੱਜਦਾ ਜੀ। ਇਹ ਰਾਜਧਾਨੀ ਤੇ ਸਾਡੀ ਸਰਕਾਰ ਹੈ। ਪੰਜਾਬ 'ਚ ਪੰਜਾਬ ਦੇ ਲੋਕ ਸਮਝ ਚੁੱਕੇ ਆ, ਡਬਲ ਇੰਜਨ ਸਰਕਾਰ ਅਸੀਂ ਪੰਜਾਬ 'ਚ ਲਿਆਵਾਂਗੇ। ਜਿਹੜੀ ਇਹਨਾਂ ਨੇ 5 ਸਾਲਾਂ ਦੇ ਵਿੱਚ, 5 ਸਾਲ ਪਹਿਲਾਂ ਜਿਹੜੀ ਸਰਕਾਰ ਨੇ ਸਾਡਾ ਪੰਜਾਬ ਦਾ ਬੇੜਾ ਗਰਕ ਕੀਤਾ ਹੈ, ਉਹਨੂੰ ਅਸੀਂ ਲੀਹ ਤੇ ਲਿਆਉਣ ਦੀ ਕੋਸ਼ਿਸ਼ ਕਰਾਂਗੇ ਜੀ।
ਠੀਕ ਹੈ, ਓਕੇ।